ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Firozpur ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਠੰਡੀਆਂ ਰਾਤਾਂ ਗੁਜ਼ਾਰਨ ਨੂੰ ਇਹ ਬਜ਼ੁਰਗ ਕਿਸਾਨ ਪਰਿਵਾਰ ਸਮੇਤ ਮਜਬੂਰ ਹੈ। ਪਿੰਡ ਗੰਦੂ ਕਿਲਚਾ ਦੇ ਕਿਸਾਨ ਸੋਹਣ ਸਿੰਘ ਸਰਹੱਦ ਪਾਰ ਖੇਤੀ ਲਈ ਜਾਂਦੇ ਨੇ। ਸਰਹੱਦ ਪਾਰ ਇਹ 2 ਏਕੜ ਮਲਕੀਅਤ ਵਾਲੀ ਜ਼ਮੀਨ ਸਮੇਤ 7 ਏਕੜ ਜ਼ਮੀਨ ਤੇ ਖੇਤੀ ਕਰਦੇ ਨੇ। ਅਦਾਲਤ ਵੱਲੋਂ ਜ਼ਮੀਨ ਦੀ ਮਲਕੀਅਤ ਦਾ ਹੱਕ ਵੀ ਇਸ ਕਿਸਾਨ ਨੂੰ ਦਿੱਤਾ ਗਿਆ ਹੈ, ਪਰ ਕਿਸਾਨ ਦਾ ਇਲਜ਼ਾਮ ਹੈ ਕਿ ਪਟਵਾਰੀ, ਤਹਿਸੀਲਦਾਰ ਤੇ ਪ੍ਰਸ਼ਾਸਨ ਵੱਲੋਂ ਆਪਣੇ ਰਸੂਖ ਦਾ ਫਾਇਦਾ ਚੁੱਕ ਗਿਰਦਾਵਰੀ ਹੋਣ ਦੇ ਬਾਵਜੂਦ ਜ਼ਮੀਨ ਦੀ ਫਸਲ ਦੀ ਕਟਾਈ ਕਰਨ ਤੇ ਪਾਬੰਦੀ ਲਗਾ ਦਿੱਤੀ ਗਈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿਛਲੇ 2 ਮਹੀਨਿਆਂ ਤੋਂ ਬੀਜੀ ਫਸਲ ਦੀ ਕਟਾਈ ਜਬਰਨ ਕਿਸੇ ਹੋਰ ਤੋਂ ਕਰਵਾ ਦਿੱਤੀ ਗਈ, ਜਿਸ ਕਰਕੇ ਉਸ ਦੇ ਘਰ ਖਾਣ ਨੂੰ ਦਾਣੇ ਵੀ ਨਹੀਂ। ਅਧਿਕਾਰੀਆਂ ਦੀ ਕਾਰਗੁਜ਼ਾਰੀ ਦਾ ਹਾਲ ਇਹ ਹੈ ਕਿ ਗਰੀਬ ਕਿਸਾਨ ਇਨਸਾਫ ਦੀ ਆਸ ਵਿੱਚ ਤਕਲੀਫਾਂ ਸਹਿ ਪਰਿਵਾਰ ਨਾਲ ਕਈ ਦਿਨਾਂ ਤੋਂ ਸੜਕ ਤੇ ਬੈਠਾ ਹੈ। ਮੰਗ ਨਾ ਮੰਨੇ ਜਾਣ ਤੇ ਪਰਿਵਾਰ ਦਾ ਕਹਿਣਾ ਹੈ ਕਿ ਮਰਨ ਵਰਤ ਸ਼ੁਰੂ ਕਰ ਦਿੱਤਾ ਜਾਵੇਗਾ।
ਡੀਸੀ ਨੇ ਆਪ ਹੀ ਗਰੋਰੀ ਕਰਾ ਕੇ ਦਿੱਤੀ ਸੀ। ਅਸੀਂ ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਭੁੱਖ ਹੜਤਾਲ ਬੈਠੇ ਸੀ ਸਾਰਾ ਪਰਿਵਾਰ। ਅੱਜ ਇਹ ਡੀਸੀ ਆਰਡਰ ਨਾਲ ਗਰੋਰੀ ਹੋਈ ਸੀਗੀ। ਫਿਰ ਸਾਨੂੰ ਉਹਨਾਂ ਨੇ ਤਾਰ ਨੂੰ ਜਾਣਾ ਬੰਦ ਕਰਤਾ ਸੀ। 11 ਮਹੀਨਾ 2014 ਦੀ 11 ਤਰੀਕ ਨੂੰ ਨੇ ਚਿੱਠੀ ਜਾਰੀ ਕਰਤੀ SBS ਨੂੰ, 105 ਬਟਾਲੀਅਨ ਨੂੰ, ਵੀ ਕੋਈ ਕਿਸਾਨ ਡਿਗਰੀ ਵਾਲਾ ਗਰੋਰੀ ਵਾਲਾ ਨਹੀਂ ਜਾਏਗਾ। ਜੇ ਗਰੋਰੀ ਕੋਰਟ ਦਾ ਆਰਡਰ ਲੈ ਕੇ ਕਿਸਾਨ ਨਹੀਂ ਜਾ ਸਕਦਾ ਤੇ ਦੂਸਰੇ ਪਾਸੇ ਉਹਨਾਂ ਗਰੋਰੀਆਂ ਕਿਵੇਂ ਕਰਵਾਈ ਜਾਂਦਾ ਡੀ ਸਾਹਿਬ? ਅਸੀਂ ਇਹਨੂੰ ਮਿਲੇ ਆ, ਕਮਿਸ਼ਨਰ ਸਾਹਿਬ ਵੀ ਅਸੀਂ ਮਿਲੇ ਸੀਗੇ ਸੋਮਵਾਰ, 15 ਦਿਨ ਹੋ ਗਏ ਜੀ ਸਾਨੂੰ, ਉਦੋਂ ਵੀ ਟਾਲ ਮਟੋਲਾ ਮਾਰਤਾ। ਸਾਡੀ ਜ਼ਮੀਨ ਵਾਪਸ ਲਵਾਈ ਜਾਵੇ, ਸਾਡਾ ਧੱਕਾ ਨਾ ਹੋਵੇ। ਜੇ ਸਾਨੂੰ ਸਰ ਜੇ ਨਹੀਂ ਕੋਈ ਇਨਸਾਫ ਮਿਲੇਗਾ ਤਾਂ ਫਿਰ ਹੋ ਸਕਦਾ ਕਿ ਸਾਰਾ ਪਰਿਵਾਰ ਮਰਨ ਵਰਤ ਰੱਖੀਏ ਭੁੱਖ ਹੜਤਾਲ ਵਿੱਚ।
ਇੱਥੇ ਬੈਠੇ ਹੋ ਸਕੀਏ ਤਾਂ ਅਸੀਂ ਆਪ ਮਤੇ ਕਰਕੇ ਇੱਥੇ ਹੀ ਮਰਾਂਗੇ। ਅਸੀਂ ਸਾਰਾ ਪਰਿਵਾਰ ਹੀ ਇੱਥੇ ਮਰਾਂਗੇ, ਬੱਚੇ ਵੀ ਲਿਆ ਕੇ ਇੱਥੇ। ਰਾਤ ਦੇ ਬੱਚੇ ਬਹੁਤ ਢਿੱਲੇ ਹੋ ਗਏ ਨੇ ਤੇ ਮੀਂਹ ਦੇ ਵਿੱਚ ਭਿੱਜਦੇ ਰਹੇ ਆ।
ਸੋਹਣ ਸਿੰਘ ਦਾ ਮਸਲਾ ਸੁਰਖੀਆਂ ਵਿੱਚ ਆਇਆ ਤਾਂ ਪ੍ਰਸ਼ਾਸਨ ਕੁੰਭਕਰਨੀ ਨੀਂਦ ਚੋਂ ਜਾਗਿਆ। ਡਿਪਟੀ ਕਮਿਸ਼ਨਰ Firozpur ਵੱਲੋਂ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਦਾਅਵਾ ਕੀਤਾ ਗਿਆ, ਪਰ ਮਦਦ ਕਦੋਂ ਤੱਕ ਪਹੁੰਚੇਗੀ ਇਸ ਬਾਰੇ ਠੀਕ-ਠੀਕ ਨਹੀਂ ਦੱਸ ਸਕੇ।
ਉਹਦੀ ਅਪੀਲ ਅਸੀਂ ਐਸਡੀਐਮ ਸਾਹਿਬ ਕੋਲ ਪਵਾਤੀ। ਐਸਡੀਐਮ ਸਾਹਿਬ ਨੂੰ ਕਿਹਾ ਕਿ ਉਹਦਾ ਫੈਸਲਾ 10 ਦਿਨ ਅੰਦਰ ਅੰਦਰ ਕਰਤਾ ਜਾਵੇ, ਅਦਾਲਤੀ ਫੈਸਲਾ। ਅਸੀਂ ਐਸਡੀਐਮ ਨੂੰ ਹਦਾਇਤ ਵੀ ਕਰਤੀ ਹੈ। ਪੜਤਾਲ ਦਾ ਵਿਸ਼ੇ ਹੈ ਕਿ ਜੇ ਕੋਈ ਨੇ ਨਜਾਇਜ਼ ਫੈਸਲਾ ਉਠਾਇਆ ਤਾਂ ਉਹਦੇ ਅਗੇਂਸਟ ਵੀ ਐਕਸ਼ਨ ਲਵਾਂਗੇ।
ਇਲਜ਼ਾਮ ਨੇ ਕਿ ਸੋਹਣ ਸਿੰਘ ਦੇ ਜ਼ਮੀਨ ਦੀ ਗਿਰਦਾਵਰੀ ਜਿਹੜੇ ਸ਼ਖਸ ਦੇ ਨਾਂ ਕਰਵਾਈ ਗਈ, ਉਹਦਾ ਸਿਆਸੀ ਰਸੂਖ ਗਰੀਬ ਕਿਸਾਨ ਲਈ ਪਰੇਸ਼ਾਨੀ ਬਣ ਕੇ ਆਇਆ। ਮਾਮਲੇ ਦੀ ਜਾਂਚ ਤੋਂ ਬਾਅਦ ਅਸਲ ਮਾਮਲੇ ਦੀ ਸੱਚਾਈ ਤੋਂ ਪਰਦਾ ਉੱਠੇਗਾ। ਪ੍ਰਸ਼ਾਸਨ ਦੀ ਨੱਕ ਹੇਠਾਂ ਬਜ਼ੁਰਗ ਕਿਸਾਨ ਪੂਰੇ ਪਰਿਵਾਰ ਸਮੇਤ ਸੜਕਾਂ ਤੇ ਰੁਲ ਰਿਹਾ ਹੈ। ਅਫਸਰਾਂ ਵੱਲੋਂ ਸਾਰ ਉਸ ਵੇਲੇ ਲਈ ਗਈ ਜਦੋਂ ਮਾਮਲਾ ਸੁਰਖੀਆਂ ਵਿੱਚ ਆਇਆ। ਜੇਕਰ ਦਫ਼ਤਰ ਬਾਹਰ ਕਿਸਾਨ ਦੀ ਸਾਰ ਡੀਸੀ ਵੱਲੋਂ ਕਈ ਦਿਨਾਂ ਬਾਅਦ ਲਈ ਜਾਂਦੀ ਹੈ ਤਾਂ ਜ਼ਿਲ੍ਹੇ ਦੇ ਹਜ਼ਾਰਾਂ ਕਿਸਾਨਾਂ ਦਾ ਰੱਬ ਹੀ ਰਾਖਾ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.